ਖਬਰ ਲੱਖਾ ਸਿਧਾਣਾ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਲੱਖਾ ਸਿਧਾਣਾ ਦਾ ਕਹਿਣਾ ਹੈ ਕਿ ਜਿਹੜੇ ਵੀ ਮੇਰੇ ਪੇਜ ਨੇ, ਜਿਹੜੇ ਮੇਰੇ YouTube ਜਾਂ ਫਿਰ Facebook ਦੇ ਪੇਜ ਨੇ, ਉਹ ਸਾਰੇ ਬੰਦ ਕਰ ਦਿੱਤੇ ਗਏ ਨੇ ਤੇ ਉਹ ਕਾਫੀ ਗੁੱਸੇ ਦਿਖਾਈ ਦੇ ਰਹੇ ਨੇ। ਅਗਲਾ ਐਕਸ਼ਨ ਉਹਨਾਂ ਦਾ ਕੀ ਹੋਵੇਗਾ ਤੇ ਕੀ ਕਹਿੰਦੇ ਲੱਖਾ ਸਿਧਾਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਜਿਹੜਾ ਇੰਸਟਾਗ੍ਰਾਮ ਦੇ ਉੱਤੇ ਖਾਤਾ ਸੀ, ਉਹ ਚਾਰ ਪੰਜ ਦਿਨ, ਛੇ ਦਿਨ ਪਹਿਲਾਂ ਬੰਦ ਕਰਤਾ। ਜਿਹੜਾ ਮੇਰਾ ਫੇਸਬੁੱਕ ਦੇ ਉੱਤੇ ਖਾਤੇ ਸੀਗੇ ਜਾਂ ਕੋਈ ਮੇਰੇ ਨਾਂ ਦੇ ਉੱਤੇ ਬਣਾਏ ਹੋਏ ਵੀ ਖਾਤੇ ਸੀਗੇ, ਜਿਹੜੇ ਕੋਈ ਹੋਰ ਲੋਕਾਂ ਨੇ ਬਣਾਏ ਹੋਏ ਸੀਗੇ, ਜਿਵੇਂ ਕੋਈ ਕਲੱਬ ਕਲੁੱਬ, ਕੋਈ ਫੈਨ ਕਲੱਬ, ਕੋਈ ਟੀਮ ਲੱਖਾ ਸਿਧਾਣਾ, ਉਹ ਸਾਰੇ ਖਾਤੇ ਭਰਾਵੋ ਡਿਲੀਟ ਹੋ ਚੁੱਕੇ ਆ। ਸੋ ਇਹ ਇਕੱਲੀ ਦਿੱਲੀ ਸਰਕਾਰ ਦੀ ਕਰਤੂਤ ਨਹੀਂ, ਨਾਲ ਭਗਵੰਤ ਮਾਨ ਵੀ ਰਲਿਆ ਹੋਇਆ, ਜੋ ਭਗਵੰਤ ਮਾਨ ਦੇ ਨਾਲ ਜਿਹੜੇ ਸਕਸੈਨੇ ਵਰਗੇ ਰੱਖੇ ਹੋਏ ਨੇ। ਦੇਖੋ ਕਿਸ ਤਰੀਕੇ ਦੇ ਨਾਲ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਹੋ ਰਹੀ ਆ, ਕਿਉਂਕਿ ਸੋਸ਼ਲ ਮੀਡੀਆ ਇੱਕ ਜਰੀਆ ਜਿਹੜਾ ਆਪਾਂ ਆਵਾਜ਼ ਇੱਕ ਦੂਜੇ ਤੋਂ ਪਹੁੰਚਾ ਸਕਦੇ ਆ। ਸੋ ਇਹ ਆਵਾਜ਼ ਦੱਬਣ ਦੇ ਲਈ ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਬਿਲਕੁਲ ਮੇਰੇ ਸਾਰੇ ਖਾਤੇ ਭਰਾਵੋ ਬੰਦ ਕਰਤੇ ਆ। ਤੁਸੀਂ ਜਦੋਂ ਵੀ ਹੁਣ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਖੋਜੋਗੇ, ਸਰਚ ਮਾਰੋਗੇ, ਤਾਂ ਤੁਹਾਨੂੰ ਲੱਖਾ ਸਿੰਘ ਸਿਧਾਣਾ ਨਾਂ ਦੀ ਨਾ ਕੋਈ ਆਈਡੀ, ਨਾ ਕੋਈ ਪੇਜ, ਕੋਈ ਵੀ ਖਾਤਾ ਤੁਹਾਨੂੰ ਲੱਖਾ ਸਿੰਘ ਸਿਧਾਣਾ ਨਾਂ ਦਾ ਨਹੀਂ ਮਿਲਣਾ। ਸੋ ਭਰਾਵੋ, ਸਰਕਾਰ ਨੇ, ਦਿੱਲੀ ਦੀ ਸਰਕਾਰ ਦੇ ਨਾਲ ਪੰਜਾਬ ਸਰਕਾਰ ਨੇ ਮਿਲ ਕੇ ਜਿੰਨੇ ਮੇਰੇ ਖਾਤੇ ਸੀਗੇ ਸੋਸ਼ਲ ਮੀਡੀਆ ਦੇ ਉੱਤੇ, ਸਾਰੇ ਖਾਤੇ ਭਰਾਵੋ ਬੰਦ ਕਰ ਦਿੱਤੇ ਆ। ਸੋ ਮੈਂ ਅਪੀਲ ਕਰਦਾ ਮੇਰੇ ਪੰਜਾਬੀ ਭਰਾਵਾਂ ਨੂੰ ਕਿ ਮੈਂ ਆ ਨਵਾਂ ਖਾਤਾ ਬਣਾਇਆ, ਜਿਹੜੇ ਖਾਤੇ ਤੋਂ ਮੈਂ ਹੁਣ ਬੋਲ ਰਿਹਾ ਭਰਾਵੋ, ਇਹ ਮੇਰਾ ਨਵਾਂ ਖਾਤਾ। ਬਾਕੀ ਮੇਰੇ ਸਾਰੇ ਖਾਤੇ ਬੰਦ ਹੋ ਚੁੱਕੇ ਆ ਰਾਤ ਦੇ। ਮੇਰਾ ਜਿਹੜਾ ਇੰਸਟਾਗ੍ਰਾਮ ਦੇ ਉੱਤੇ ਖਾਤਾ ਸੀ, ਉਹ ਚਾਰ ਪੰਜ ਦਿਨ, ਛੇ ਦਿਨ ਪਹਿਲਾਂ ਬੰਦ ਕਰਤਾ। ਜਿਹੜਾ ਮੇਰਾ ਫੇਸਬੁੱਕ ਦੇ ਉੱਤੇ ਖਾਤੇ ਸੀਗੇ ਜਾਂ ਕੋਈ ਮੇਰੇ ਨਾਂ ਦੇ ਉੱਤੇ ਬਣਾਏ ਹੋਏ ਵੀ ਖਾਤੇ ਸੀਗੇ, ਜਿਹੜੇ ਕੋਈ ਹੋਰ ਲੋਕਾਂ ਨੇ ਬਣਾਏ ਹੋਏ ਸੀਗੇ, ਜਿਵੇਂ ਕੋਈ ਕਲੱਬ ਕਲੁੱਬ, ਕੋਈ ਫੈਨ ਕਲੱਬ, ਕੋਈ ਟੀਮ ਲੱਖਾ ਸਿਧਾਣਾ, ਉਹ ਸਾਰੇ ਖਾਤੇ ਭਰਾਵੋ ਡਿਲੀਟ ਹੋ ਚੁੱਕੇ ਆ। ਸੋ ਇਹ ਇਕੱਲੀ ਦਿੱਲੀ ਸਰਕਾਰ ਦੀ ਕਰਤੂਤ ਨਹੀਂ, ਨਾਲ ਭਗਵੰਤ ਮਾਨ ਵੀ ਰਲਿਆ ਹੋਇਆ, ਜੋ ਭਗਵੰਤ ਮਾਨ ਦੇ ਨਾਲ ਜਿਹੜੇ ਸਕਸੈਨੇ ਵਰਗੇ ਰੱਖੇ ਹੋਏ ਨੇ। ਦੇਖੋ ਕਿਸ ਤਰੀਕੇ ਦੇ ਨਾਲ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਹੋ ਰਹੀ ਆ, ਕਿਉਂਕਿ ਸੋਸ਼ਲ ਮੀਡੀਆ ਇੱਕ ਜਰੀਆ ਜਿਹੜਾ ਆਪਾਂ ਆਵਾਜ਼ ਇੱਕ ਦੂਜੇ ਤੋਂ ਪਹੁੰਚਾ ਸਕਦੇ ਆ। ਸੋ ਇਹ ਆਵਾਜ਼ ਦੱਬਣ ਦੇ ਲਈ ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਬਿਲਕੁਲ ਮੇਰੇ ਸਾਰੇ ਖਾਤੇ ਭਰਾਵੋ ਬੰਦ ਕਰਤੇ ਆ। ਸੋ ਤੁਹਾਨੂੰ ਬਾਈ ਅਪੀਲ ਆ, ਆ ਮੇਰਾ ਖਾਤਾ ਨਵਾਂ, ਵੱਧ ਤੋਂ ਵੱਧ ਸੱਜਣਾ ਨੂੰ, ਭਰਾਵਾਂ ਨੂੰ, ਭੈਣਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਆ ਕਿ ਇਸ ਮੇਰੇ ਖਾਤੇ ਨਾਲ ਵੱਧ ਤੋਂ ਵੱਧ ਬਾਈ ਬੰਦੇ ਜੁੜ ਜਾਓ। ਬਾਕੀ ਮੇਰੇ ਸਾਰੇ ਖਾਤੇ ਜਿਹੜੇ ਉਹ ਬੰਦ ਆ। ਹੁਣ ਇਹ ਖਾਤੇ ਦੇ ਉੱਤੇ ਆਪਾਂ ਜਿਹੜੀ ਵੀ ਗੱਲਬਾਤ ਆ ਉਹ ਸਾਂਝੀ ਕਰਿਆ ਕਰਾਂਗੇ।
ਚਾਹੇ ਉਹ ਖਨੌਰੀ ਮੋਰਚੇ ਦੀ, ਚਾਹੇ ਸ਼ੰਭੂ ਮੋਰਚੇ ਦੀ ਗੱਲ ਹੋਵੇ, ਚਾਹੇ ਅੰਮ੍ਰਿਤਸਰ ਲੱਗੇ ਬੰਦੀ ਸਿੰਘਾਂ ਦੇ ਰਿਹਾਈ ਦੀ ਮੋਰਚੇ ਦੀ ਗੱਲ ਹੋਵੇ, ਜਿਹੜੇ ਭੁੱਖ ਹੜਤਾਲ ਉਹਨਾਂ ਦੇ ਪਰਿਵਾਰ ਬੈਠੇ ਨੇ। ਉਸ ਤੋਂ ਬਾਅਦ ਭਰਾਵੋ ਲਗਾਤਾਰ ਸਰਕਾਰ, ਕੱਲਾ ਮੈਂ ਨਹੀਂ, ਜਿੰਨੇ ਮੇਰੇ ਨਾਲ ਹੋਰ ਵੀ ਸਾਥੀ ਨੇ, ਰਾਜ ਸਿੰਘ ਵਰਗੇ ਜਾਂ ਹੋਰ ਮੇਰੇ ਕਈ ਸਾਥੀ ਨੇ, ਉਹਨਾਂ ਦੇ ਵੀ ਭਰਾਵੋ ਪੇਜ ਜਿਹੜੇ, ਖਾਤੇ ਜਿਹੜੇ ਉਹ ਸਾਰੇ, ਪਹਿਲਾਂ ਤਾਂ ਮਾੜਾ ਮੋਟਾ ਐਂ ਲਿਖਿਆ ਹੁੰਦਾ ਹੁੰਦਾ ਸੀਗਾ ਵੀ ਭਾਈ ਇਹ ਪੇਜ ਇੱਥੇ ਚੱਲਦਾ ਨਹੀਂ, ਬੰਦ ਹੋ ਗਿਆ। ਹੁਣ ਤਾਂ ਉਡਾ ਹੀ ਦਿੱਤੇ, ਖਤਮ ਹੀ ਕਰਤਾ, ਇੱਥੇ ਆਉਂਦੇ ਹੀ ਨਹੀਂ। ਤੁਸੀਂ ਲੱਖਾ ਸਿੰਘ ਸਿਧਾਣਾ ਭਰ ਕੇ ਕੋਈ ਕੋਈ ਪੇਜ, ਕੋਈ ਆਈਡੀ ਖੋਲ ਲਿਓ ਤਾਂ ਉੱਥੇ ਤੁਹਾਨੂੰ ਕੋਈ ਲੱਖਾ ਸਿੰਘ ਸਿਧਾਣਾ ਨਾਂ ਦੀ ਕੋਈ ਪੇਜ, ਕੋਈ ਆਈਡੀ ਨਹੀਂ ਮਿਲਣੀ। ਸੋ ਮੇਰਾ ਵੀਰੇ ਬੇਨਤੀ ਹੈ ਕਿ ਇਹ ਸਰਕਾਰ ਲਗਾਤਾਰ ਆਵਾਜ਼ ਦੱਬਣਾ ਚਾਹੁੰਦੀ ਹੈ, ਪਰ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਕਿ ਇਹ ਆਵਾਜ਼ ਨਹੀਂ ਦੱਬੀ ਜਾਣੀ। ਜਿੰਨਾ ਚਿਰ ਘੰਡੀ 'ਚ ਸਾਹ ਚੱਲਦੇ ਆ, ਜਿੰਨਾ ਚਿਰ ਜਿੰਨਾ ਚਿਰ ਨਾੜਾਂ 'ਚ ਖੂਨ ਵਗਦਾ ਹੈ, ਓਨਾ ਚਿਰ ਇਹ ਪੰਜਾਬ ਦੇ ਲਈ ਆਵਾਜ਼ ਇਸ ਤਰ੍ਹਾਂ ਹੀ ਬੁਲੰਦ ਰਹਿਣੀ ਹੈ। ਖਾਤੇ ਖੂਤੇ ਬੰਦ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਤੁਸੀਂ ਲੋਕਾਂ ਦੇ ਦਿਲਾਂ ਦੇ ਵਿੱਚੋਂ ਨਹੀਂ ਸਾਨੂੰ ਕੱਢ ਸਕਦੇ। ਅਸੀਂ ਭਰਾਵੋ ਆਪਣੇ ਕਿਰਦਾਰਾਂ ਨੂੰ ਜਿਉਂਦੇ ਰੱਖਿਆ, ਅਸੀਂ ਵਿਕਾਊ ਨਹੀਂ ਹੈਗੇ ਵੀ ਇੰਨਾ ਸਿਆਸੀ ਧਿਰਾਂ ਵਾਂਗੂ ਉਹਦੇ ਪਿੱਛੇ ਤੁਰ ਗਏ, ਉਹਦੇ ਪਿੱਛੇ ਤੁਰ ਗਏ। ਆ ਲਗਾਤਾਰ ਜਿਹੜਾ ਸਾਡੇ ਖਿਲਾਫ ਇੱਕ ਮਾਹੌਲ ਸਿਰਜਿਆ ਗਿਆ, ਪਹਿਲਾਂ ਇੱਕ ਵਰਤਾਂਤ ਘੜਿਆ ਜਾ ਰਿਹਾ ਹੈ, ਬਾਦਲਾਂ ਦੀ ਪੂਛ ਨੂੰ ਅੱਗ ਲੱਗੀ ਪਈ ਹੈ, ਬੌਕਰ ਵਾਲਿਆਂ ਦੀ ਪੂਛ ਨੂੰ ਅੱਗ ਲੱਗੀ ਪਈ ਹੈ, ਵਿੱਚੇ ਬੀਜੇਪੀ ਵਾਲੇ ਆ, ਵਿੱਚੇ ਕਾਂਗਰਸ ਵਾਲੇ ਆ, ਸਾਰਿਆਂ ਨੂੰ ਇਹ ਤਰਲੋ ਮੱਛੀ ਹੋਏ ਪਏ ਆ ਵੀ ਲੱਖੇ ਸਿਧਾਣੇ ਦੇ ਖਿਲਾਫ ਕਿਸੇ ਵੀ ਤਰੀਕੇ ਨਾਲ ਇੱਕ ਵਰਤਾਂਤ, ਇੱਕ ਮਾਹੌਲ ਸਿਰਜਿਆ ਜਾਵੇ। ਸਾਰੇ ਹੁਣ ਇਕੱਠੇ ਆ, ਸਾਰੇ ਇਹਨਾਂ ਦੇ ਖਰੀਦੇ ਹੋਏ ਬੰਦੇ ਇਕੱਠੇ ਆ, ਇਹਨਾਂ ਦੇ IT cell ਛੱਡੇ ਹੋਏ ਨੇ। ਹਰ ਤਰੀਕੇ ਨਾਲ ਵੀ ਕਿਸੇ ਤਰੀਕੇ ਨਾਲ ਲੱਖੇ ਨੂੰ ਹਰ ਪੱਖ ਤੋਂ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਪਰ ਭਰਾਵੋ, ਮੈਂ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਇਹੀ ਗੱਲ ਕਹਿੰਦਾ ਆ ਰਿਹਾ ਕਿ ਲੱਖਾ ਜਿਉਂਦਾ ਪੰਜਾਬ ਲਈ ਹੈ, ਲੱਖੇ ਦਾ ਦਿਲ ਧੜਕਦਾ ਪੰਜਾਬ ਲਈ ਹੈ, ਲੱਖੇ ਦਾ ਸਾਹ ਹਰ ਇੱਕ ਜਿਹੜਾ ਵਗਦਾ ਚੱਲਦਾ ਸਾਹ ਉਹ ਪੰਜਾਬ ਲਈ ਹੈ। ਸੋ ਮੇਰਾ ਵੀਰ, ਮੇਰੀ ਬੇਨਤੀ ਆ ਸਾਰਿਆਂ ਨੂੰ ਕਿ ਆਹ ਜਿਹੜਾ ਮੇਰਾ ਨਵਾਂ ਪੇਜ ਹੈ, ਇਹ ਨਵਾਂ ਪੇਜ ਮੈਂ ਬਣਾਇਆ, ਇਹ ਨਹੀਂ ਪਤਾ ਇਹ ਵੀ ਪੇਜ ਕੱਲ ਨੂੰ ਜਾਂ ਪਰਸੋਂ ਬੰਦ ਕਰ ਦੇਣ। ਸੋ ਜਿਹੜੀਆਂ ਚਾਲਾਂ ਤੇ ਸਰਕਾਰ ਆਈ ਹੋਈ ਹੈ, ਸੋ ਬਾਕੀ ਸਾਡੇ ਬਹੁਤ ਸਾਰੇ ਕਿਸਾਨ ਆਗੂਆਂ ਦੇ ਵੀ ਖਾਤੇ ਬੰਦ ਕਰ ਦਿੱਤੇ ਗਏ ਆ, ਉਹਨਾਂ ਦੀ ਆਵਾਜ਼ ਵੀ ਜਿਹੜੀ ਦੱਬੀ ਜਾ ਰਹੀ ਹੈ। ਤੁਹਾਨੂੰ ਪਤਾ ਹੀ ਹੈ ਮੀਡੀਆ ਬਹੁਤਾ ਜਿਹੜਾ ਉਹ ਵਿਕਾਊ ਹੋ ਚੁੱਕਿਆ, ਉਧਰ ਵੀ ਆਵਾਜ਼ ਨਹੀਂ ਜਾ ਰਹੀ। ਸੋ ਇਸ ਕਰਕੇ ਬੇਨਤੀ ਹੈ ਬਾਈ, ਆਹ ਮੇਰਾ ਲੱਖਾ ਸਿੰਘ ਸਿਧਾਣਾ ਨਾਂ ਦਾ ਨਵਾਂ ਮੈਂ ਪੇਜ ਬਣਾਇਆ। ਸੋ ਜਿੰਨੇ ਭਰਾ ਵੱਧ ਤੋਂ ਵੱਧ ਬਾਈ ਇਹਨੂੰ ਅੱਗੇ ਸਾਂਝਾ ਵੀ ਕਰ ਦਿਓ ਤੇ ਜੁੜ ਜਿਓ, ਕਿਉਂਕਿ ਆਪਾਂ ਸਮੇਂ-ਸਮੇਂ ਤੇ ਤੁਹਾਨੂੰ ਜਿਹੜੀ ਜਾਣਕਾਰੀ ਹੈ ਕੋਈ ਤੁਹਾਡੇ ਨਾਲ ਸਾਂਝੀ ਕਰਦੇ ਰਿਹਾ ਕਰਾਂਗੇ, ਜਾਂ ਸਮੇਂ-ਸਮੇਂ ਤੇ ਜਿਹੜੀ ਵੀ ਕੋਈ ਮੋਰਚਿਆਂ ਪ੍ਰਤੀ ਕੋਈ ਅਗਲੀ ਰਣਨੀਤੀ ਹੈ ਉਹ ਵੀ ਸਾਂਝੀ ਕਰਦੇ ਰਿਹਾ ਕਰਾਂਗੇ। ਸੋ ਇਹ ਪੇਜ ਦੇ ਨਾਲ ਬਾਈ ਵੱਧ ਤੋਂ ਵੱਧ ਮੇਰਾ ਵੀਰ ਜੁੜ ਕੇ ਰਹੋ, ਤਾਂ ਕਿ ਮੈਂ ਤੁਹਾਡੇ ਤੱਕ ਆਪਣੀ ਗੱਲਬਾਤ ਜਿਹੜੀ ਉਹ ਪਹੁੰਚਾ।